ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਚ ਰੱਖਦੇ ਹੋਏ ਅਤੇ ਸਰਹੱਦੋਂ ਪਾਰ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਲਈ ਪਾਕਿਸਤਾਨ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅੰਸਰਾਂ ਤੇ ਬਾਜ਼ ਅੱਖ ਨਜ਼ਰ ਰੱਖੇਗੀ। ਆਪਣੀ ਰਾਖੇ ਲਈ ਆਪਣਾ ਐਂਟੀ ਡਰੋਨ ਸਿਸਟਮ ਤੈਨਾਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੁਣ ਸਰਹੱਦ ਤੇ ਹੋਣ ਵਾਲੀ ਹਰ ਗਤੀਵਿਧੀ ਤੇ ਨਜ਼ਰ ਰੱਖੀ ਜਾਵੇਗੀ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਤੇ ਤੁਰੰਤ ਕਾਰਵਾਈ ਕੀਤੀ ਜਾ ਸਕੇਗੀ ਬੜੀ ਲੋੜ ਸੀ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ। ਅਤੇ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ। ਫਸਲ ਜੀ ਮਤਲਬ ਜਦੋਂ ਸਾਰਾ ਖਰਚਾ ਕਿਸਾਨ ਕਰੀ ਬੈਠਾ ਬਹੁਤ سارے ਕਿਸਾਨ ਤਾਂ ਵਿਚਾਰੇ ਠੇਕਾ ਵੀ ਦੇਈ ਬੈਠੇ ਆ ਔਰ ਬਿਲਕੁਲ ਹੀ ਤੁਸੀਂ ਕਹ ਲੋ ਵੀ ਜਿਹੜਾ ਹੈਗਾ ਇੱਕਦਮ ਜਿਹੜਾ ਹੈਗਾ ਇਹ ਬਹੁਤ ਵੱਡਾ ਜਿਹੜਾ ਮਤਲਬ ਨੁਕਸਾਨ ਹੈ ਕਿਸਾਨਾਂ ਦਾ ਕਰ ਲਈ ਕਿਸਾਨਾਂ ਦਾ ਨਹੀਂ ਹੈ ਜੀ ਪਿੰਡ ਦੇ ਮਜ਼ਦੂਰ ਨੇ ਵੀ ਜਿਹੜਾ ਖਤਾਇਓ ਖੇਤ ਮਜ਼ਦੂਰ ਹੈ ਜਾਂ ਮੰਡੀ ਚ ਆੜਤੀਏ ਨੇ ਕਿਸਾਨ ਨੂੰ ਆਪਣਾ ਕਰੈਡਿਟ ਦਿੱਤਾ ਹੋਇਆ ਸਮਾਨ ਦਿੱਤਾ ਹੋਇਆ ਉਹ ਵੀ ਬੈਠਾ ਫਸਲ ਡੀਕਦਾ ਛਲਰਾਂ ਵਾਲਾ ਵੀ ਫਸਲ ਢਿੱਕਦੇ ਆ ਤੇ ਇਹਦੇ ਚ ਤਾਂ ਮਤਲਬ ਹਜ਼ਾਰਾਂ ਏਕੜਾਂ ਦੇ ਵਿੱਚ ਤਾਂ ਮਤਲਬ ਦਾਣਾ ਪਿਆ ਹੀ ਨਹੀਂ ਜਿਹਨੂੰ ਜਿਹਨੂੰ ਬੋਨਾ ਬਾਰਸ ਲੱਗਿਆ ਤੇ ਇਸ ਤੋਂ ਸਵਾਏ ਜਿਹੜਾ ਤੁਹਾਡਾ ਜਿਹੜੀ ਰਹਿੰਦੀ ਖੁੰਦੀ ਕਦਰ ਸੀ ਜਿਹੜਾ ਸੱਟਾ ਸੀਗਾ ਵੀ ਉਹਨੂੰ ਹਲਦੀ ਦੀ ਬਿਮਾਰੀ ਜਿਹੜੀ ਫੰਗਲ ਡਿਜ਼ੀਜ਼ ਆ ਇਹ ਪੈ ਗਈ ਆ ਉਹਨੂੰ ਮਤਲਬ ਨਾ ਫਾਲਸ ਮਟ ਕਹਿੰਦੇ ਉਹਨੂੰ ਇਹਨਾਂ ਦੋਨਾਂ ਬਿਮਾਰੀਆਂ ਨੇ ਕਿਸਾਨ ਦੀ ਪਿੱਠ ਤੋੜ ਦਿੱਤੀ ਜੀ ਮੈਂ ਤਾਂ ਬਾਰਡਰ ਤੇ ਸੀਗਾ ਜੀ 1 ਮਹੀਨੇ ਤੋਂ ਮੈਂ ਕੱਲ ਦਾ ਆਇਆ ਮੈਂ ਸਾਰੇ ਪਿੰਡਾਂ ਚ ਆਪਣੇ ਦਿਹਾਤੀ ਦੇ ਕੱਲੇ ਕੱਲੇ ਪਿੰਡ ਜਾ ਕੇ ਦੇਖ ਰਿਹਾ ਸਾਰਾ ਸੜਕਾਂ ਤੋਂ ਲੰਘਦਾ ਮਨ ਬਹੁਤ ਖਰਾਬ ਹੋ ਰਿਹਾ ਔਰ ਦਾਸ ਵੀ ਹੋ ਰਿਹਾ ਲੇਕਿਨ ਮੈਂ ਕਿਸਾਨਾਂ ਨੂੰ ਕਹਿਣਾ ਵੀ ਤੁਸੀਂ ਭਾਈ ਜਿਹੜੇ ਇਹਦੇ ਵਿੱਚ ਮਤਲਬ ਜੋ ਵੀ ਕੁਦਰਤ ਦੀ ਮਾਰ ਹੈ ਚਾਹੇ ਆਪਣੀਆਂ ਉੱਪਰਲੀ ਸਰਕਾਰਾਂ ਦੀ ਮਾਰ ਹੈ ਪਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਤੁਹਾਡੇ ਨਾਲ ਖੜਾ ਹੈ ਔਰ ਨੇ ਸਪੈਸ਼ਲ ਜਿਹੜੀ ਇਹਦੀ ਕਰਤੌਰੀ ਕਰਾਉਣ ਦੇ ਹੁਕਮ ਕਰਤੇ ਆ ਵੀ ਤੁਸੀਂ 2-4 ਟਨ ਰੋਕੇ ਜਿਹੜਾ ਖੇਤ ਬਾੜਾ ਹੈਗਾ ਤੇ ਤੁਹਾਨੂੰ ਇਹਦਾ ਖਰਾਬੇ ਦਾ ਵੀ ਕਰਦੇ ਆ ਜੀ ਆਪਣਾ ਚਾਰਾ ਚੋਰੀ ਤੇ ਨਾਲ-ਨਾਲ ਜਿਹੜਾ ਤੁਹਾਨੂੰ ਅੱਗੇ ਤੁਹਾਨੂੰ ਡੀਏਪੀ ਜੋ ਸਮਾਨ ਚਾਹੀਦਾ ਉਹ ਵੀ ਸਾਰਾ ਕੁਝ ਪ੍ਰਾਪਤ ਕਰਾਣੇ ਆ ਤੇ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਖੜੇ ਆ ਕਿਉਂਕਿ ਜਿਹੜੀ ਕਿਸਾਨੀ ਆ ਇਹ ਪੰਜਾਬ ਦੀ ਆਰਥਿਕਤਾ ਦੀ ਜੜ੍ਹ ਹੈ ਚਾਹੇ ਮਜ਼ਦੂਰ ਹੈ ਚਾਹੇ ਆੜਤੀਆ ਵਰਗਾ ਚਾਹੇ ਸ਼ੈਲਰ ਵਾਲੇ ਆ ਜਿੰਨੇ ਵੀ ਚਾਹੇ ਉਹ ਖੇਤ ਮਜ਼ਦੂਰ ਹੈ ਮੰਡੀਆਂ ਚ ਕੰਮ ਕਰਨ ਵਾਲਾ ਮਜ਼ਦੂਰ ਹੈ ਸ਼ੈਲਰਾਂ ਚ ਕੰਮ ਕਰਨ ਵਾਲਾ ਮਜ਼ਦੂਰ ਹੈ ਜਾਂ ਜਿਹੜਾ ਸ਼ਹਿਰ ਚ ਦੁਕਾਨਦਾਰ ਬੈਠਾ ਜੀ ਉਹ ਵੀ ਜਿਹੜੇ ਸਾਲ ਫਸਲ ਦਾ ਇਹ ਹਾਲ ਹੋ ਜਾਏ ਜੀ ਮੈਨੂੰ ਜਿਆਦਾ ਮੈਂ ਅੱਖਾਂ ਦੇ ਆਪਰੇਸ਼ਨ ਕਰਦਾ ਹੁੰਦਾ ਸੀ ਬਾਈ ਦੇ ਵਿੱਚ ਵੀ ਹੋਇਆ ਸੀਗਾ ਜੀ ਤੇ ਲੋਕਾਂ ਨੇ ਨਾ ਕਹਿੰਦੇ ਸੀ ਵੀ ਮਾਂ ਨੂੰ ਕਹਿੰਦੇ ਸੀ ਮਾਂ ਕੋਈ ਗੱਲ ਨਹੀਂ ਆਪਾਂ ਅਗਲੇ ਸਾਲ ਆਪਰੇਸ਼ਨ ਕਰਾ ਦਾਂਗੇ ਤੇਰਾ ਉਹ ਮਤਲਬ ਦਵਾਈ ਲੈਣ ਨਹੀਂ ਜਾਂਦੇ ਵਿਚਾਰੇ ਚਲੋ ਹੁਣ ਮਾਂ ਸਰਕਾਰ ਦਵਾਈ ਫ੍ਰੀ ਦੇ ਰਹੀ ਆ ਉਹ ਦਿੱਕਤ ਨਹੀਂ ਤੁਹਾਨੂੰ ਆਏਗੀ ਲੇਕਿਨ ਸਾਰੇ ਖਰਚੇ ਅਗਰ ਨੇ ਕੱਪੜਾ ਲੀਤਾ ਘਰ ਦਾ ਸਮਾਨ ਲੈਣਾ ਵਿਆਹ ਸ਼ਾਦੀ ਸਾਰਾ ਕੁਝ ਰੋਕ ਦਿੰਦੇ ਆ ਕਿਉਂਕਿ ਪੈਸੇ ਜਾਨੇ ਕੋਲੇ ਖਰਚਾ ਦਾ ਕਰਤਾ ਸਾਰਾ ਜੀ ਹੁਣ ਆਣਾ ਕੁਝ ਨਹੀਂ ਆਪਣੇ ਖਾਣ ਜੋਗੇ ਦਾਣੇ ਵੀ ਨਹੀਂ ਆਣੇ ਸੋ ਹਾਲਾਤ ਬਹੁਤ ਔਖੇ ਆ ਬਟ ਕਿਸਾਨਾਂ ਨੂੰ ਇੱਕੋ ਬੇਨਤੀ ਆ ਜੀ ਕੋਈ ਗਲਤ ਫੈਸਲਾ ਨਹੀਂ ਕਰਨਾ ਜੇ ਕੋਈ ਮਾੜਾ ਖਿਆਲ ਆਂਦਾ ਤਾਂ ਵੀ ਸਾਨੂੰ ਦੱਸੋ ਸਰਕਾਰ ਤੁਹਾਡੀ ਬਾਹ ਫੜੇਗੀ ਇਹ ਜਿਹੜਾ ਤੁਹਾਨੂੰ ਖਰਾਬੇ ਦਾ ਜਿਹੜਾ ਹੈਗਾ ਇਹ ਪਹਿਲੀ ਵਾਰੀ ਹੋਊਗਾ ਕਿ ਮਾਰ ਸਰਕਾਰ ਜਿਹੜਾ ਤੁਹਾਡਾ ਖਰਾਬੇ ਦਾ ਬੰਦੋਬਸਤ ਤੇ ਪਰਾਲੀ ਦੇ ਮੁੱਦੇ ਤੇ ਕਿਸਾਨਾਂ ਨੂੰ ਸੁਪਰੀਮ ਕੋਰਟ ਨੇ ਵੀ ਕਿਹਾ ਸੀ ਵੀ ਅੱਗ ਨਹੀਂ ਲਾਉਣੀ 12 ਕਿਸਾਨਾਂ ਤੇ ਪਰਚਾ ਦਰਜ ਹੋਇਆ 45000 ਜਿਹੜਾ ਰਕਮ ਨਾਲ ਐਲ.ਐੜੀ ਸੁਪਰੀਮ ਕੋਰਟ ਨੇ ਬਹੁਤ ਜ਼ਿਆਦਾ ਸ਼ਕਤੀ ਕੀਤੀ ਆ ਔਰ ਉਸ ਵੇਲੇ ਕੀਤੀ ਆ ਜਦੋਂ ਕੁਦਰਤ ਦੀ ਮਾਰ ਬਹੁਤ ਜ਼ਿਆਦਾ ਪਈ ਆ ਔਰ ਇਹਦੇ ਨਾਲ ਨਾਲ ਮੈਂ ਕਹਿੰਦਾ ਵੀ ਜਿਵੇਂ ਕੇਂਦਰ ਸਰਕਾਰ ਹੈ ਉਹ ਕਹਿੰਦੇ ਜੀ ਹੁਣੇ ਕਿਸਾਨ ਹੈ ਉਹਨੇ 10 ਕਿੱਲੇ 15 ਕਿੱਲੇ ਠੇਕੇ ਤੇ ਲੈ ਕੇ ਬੀਜੇ ਹੋਇਆ ਕਹਿੰਦੇ ਜੀ 5 ਕਿੱਲੇ ਤੋਂ ਬਾਅਦ ਮੁਆਵਜ਼ਾ ਨਹੀਂ ਦੇਣਾ 6800 ਤੋਂ ਵੱਧ ਨਹੀਂ ਦੇਣਾ 8800 ਰੁਪਏ ਚ ਕੀ ਆਂਦਾ ਜੀ ਅੱਜ ਕੱਲ ਮਾਦੋਰਾ ਤੇ ਉਹ ਪੰਜਾਬ ਸਰਕਾਰ 20000 ਕਰ ਰਹੀ ਹੈ ਤੇ ਬਾਕੀ ਜਿਹੜੇ 13200 ਉਹ ਤਾਂ ਪੰਜਾਬ ਸਰਕਾਰ ਦੇएगी ਸਾਰਾ ਕੁਝ ਉਹਨਾਂ ਨੇ ਤਾਂ 5000 ਦੇਣਾ ਸਾਰਾ ਜੀ ਤੋਂ 15000 ਪੰਜਾਬ ਸਰਕਾਰ ਦੇਗੀ 75% ਕਹਿਣ ਨੂੰ ਉਹਨਾਂ ਦਾ 75% ਹੈ ਜੀ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਵੇਲੇ ਜਿਹੜੇ ਕਿਸਾਨ ਨੇ ਜਿਹੜੇ ਤੁਹਾਡੇ ਅਕਾਲ ਪੈਂਦੇ ਹੁੰਦੇ ਸੀ ਲੋਕ ਮਰ ਤੁਸੀਂ ਸਾਡੇ ਪ੍ਰਧਾਨ ਮੰਤਰੀ ਨੂੰ ਯਾਦ ਆ ਜਦੋਂ ਮੈਂ ਸਕੂਲ ਚ ਪੜਦਾ ਸੀ ਤੇ ਠੂਠਾ ਚੱਕ ਕੇ ਅਮਰੀਕਾ ਕੋਲੇ ਦੂਜੇ ਕੋਲੇ ਅਨਾਜ ਮੰਗਦੇ ਫਿਰਦੇ ਸੀ ਤੇ ਇਸ ਇਸੇ ਕਿਸਾਨ ਨੇ ਦੇਸ਼ ਦਾ ਢਿੱਡ ਭਰਿਆ ਇਸੇ ਕਿਸਾਨ ਨੇ ਆਜ਼ਾਦੀ ਦਿੱਤੀ ਅੱਜ ਵੀ ਕੁਰਬਾਨੀਆਂ ਦੇ ਰਹੇ ਆ ਤੇ ਔਰ ਜਿੱਥੇ ਕਿਤੇ ਵੀ ਦੁਨੀਆ ਦੇ ਦੁਨੀਆ ਦੇ ਵਿੱਚ ਮੈਂ ਕੱਲੇ ਦੇਸ਼ ਦੀ ਗੱਲ ਨਹੀਂ ਕਰਦਾ ਦੇਸ਼ ਵਿੱਚ ਦੁਨੀਆ ਜਿੱਥੇ ਕਿਤੇ ਕੋਈ ਸੰਕਟ ਚ ਲੋਕ ਹੁੰਦੇ ਆ ਸਾਊਥ ਤੋਂ ਪਹਿਲਾਂ ਉੱਥੇ ਜਾ ਕੇ ਪੰਜਾਬੀ ਸਿੱਖ ਭਰਾ ਜਾ ਕੇ ਉੱਥੇ ਲੰਗਰ ਲਾ ਦਿੰਦੇ ਆ ਔਰ ਉਹਨਾਂ ਦੀ ਦੁੱਖ ਸਹਾਇੀ ਹੁੰਦੇ ਆ ਤੇ ਹੁਣ ਇਸ ਵੇਲੇ ਸਾਰੇ ਦੇਸ਼ ਵਾਸੀ ਕਰ ਵੀ ਰਹੇ ਆ ਮੈਂ ਉਹਨਾਂ ਨੂੰ ਅਪੀਲ ਕਰਦਾ ਸਾਰੇ ਦੇਸ਼ ਵਾਸੀ ਖਾਸ ਕਰਕੇ ਜਿਹੜੇ ਪੰਜਾਬੀ ਭਾਈਚਾਰਾ ਆਪਣਾ ਚਾਹੇ ਦੇਸ਼ ਵਿਦੇਸ਼ ਚ ਰਹਿੰਦਾ ਹੋਵੇ ਜਿੱਥੇ ਮਰਜ਼ੀ ਰਹਿੰਦਾ ਹੋਵੇ ਉਹਨਾਂ ਨੂੰ ਮੈਂ ਕਹਿੰਦਾ ਵੀ ਤੁਸੀਂ ਇੱਕ ਇੱਕ ਕਿਸਾਨ ਨੂੰ ਅਡੌਪਟ ਕਰੋ ਉਹਨਾਂ ਦੀ ਫੈਮਿਲੀ ਕਰੋ ਔਰ ਜਿਹੜਾ ਸਾਡੇ ਮਾਨਯੋਗ ਮੁੱਖ ਵਾਸੀ ਸਾਹਿਬ ਨੇ ਕੀਤਾ ਮਿਸ਼ਨ ਚੜ੍ਹਦੀ ਕਲਾ ਉਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ ਉਹਦੇ ਥਰੂ ਤੁਸੀਂ ਪਰਿਵਾਰਾਂ ਨੂੰ ਅਡੌਪਟ ਕਰੋ ਉਹਦੇ ਵਿੱਚ ਵੱਧ ਤੋਂ ਵੱਧ ਔਰ ਮੈਂ ਬੇਨਤੀ ਕਰਦਾ ਕਿ ਜ਼ਰੂਰੀ ਨਹੀਂ ਕਿ ਤੁਸੀਂ ਲੱਖ ਰੁਪਏ ਦੇਣਾ ਜਾਂ 10 ਲੱਖ ਦੇਣੇ ਹਨ ਕਿਸਾਨਾਂ ਨੂੰ ਲੋੜ ਹੈ ਤੁਸੀਂ ਭਾਵੇਂ ਆਪਣੀ ਨੇਕ ਕਮਾਈ ਚੋਂ ਦਸਵੰਦ ਕੱਢ ਕੇ ਤਾਂ 100 ਰੁਪਏ ਦਿਓ 500 ਦਿਓ 1000 ਰੁਪਏ ਦਿਓ ਜੇ 3 ਕਰੋੜ ਬੰਦੇ ਐਦਾਂ ਪੈਸੇ ਦੇਣਗੇ ਆਪਣੇ ਦਸਾਂ ਦੀ ਕਿਰਤ ਤੋਂ ਉਹਦੇ ਵਿੱਚ ਬਰਕਤ ਹੁੰਦੀ ਹੈ ਜਿਹੜੀ ਜਿਹੜੀ ਤੁਹਾਡੇ ਦਾਨ ਦੇ ਵਿੱਚ ਹਮੇਸ਼ਾ ਬਰਕਤ ਹੁੰਦੀ ਹੈ ਮੈਂ ਕੋਸ਼ਿਸ਼ ਕਰਦਾ ਮਤਲਬ ਬੇਨਤੀ ਕਰਦਾ ਮੈਂ ਆਪਣੇ ਖਾਸ ਕਰਕੇ ਆਪਣੇ ਡਾਕਟਰ ਭਾਈਚਾਰੇ ਨੂੰ ਔਰ ਜਿਹੜੇ ਐਨਆਰਆਈ ਭਰਾ ਮੇਰੇ ਨਾਲ ਇਨ ਟੱਚ ਆ ਉਹਨਾਂ ਨੂੰ ਔਰ ਜਿੰਨੇ बिजनेसमੈਨ ਆ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਚਲੋ ਜੇ ਕੇਂਦਰ ਸਰਕਾਰ ਮਤਰਾਈ ਮੇ ਵਾਲਾ ਬਿਹੇਵੀਅਰ ਕਰਦੀ ਆ ਤਾਂ ਆਪਾਂ ਹੀ ਆਪਣੇ ਭਰਾਵਾਂ ਨੂੰ ਜਿਹੜੇ ਇਹਨਾਂ ਦੀ ਬਾਹ ਫੜੀਏ ਤੇ ਮਾਰਜੋਖ ਮੁੱਖ ਮੰਤਰੀ ਸਾਹਿਬ ਨੇ ਬਹੁਤ ਵਧੀਆ ਜਿਹੜਾ rangla.punjab.gov.in ਉਹਦੇ ਵਿੱਚ ਤੁਸੀਂ ਜਾ ਕੇ ਵੈਬਸਾਈਟ 'ਤੇ ਜਾ ਕੇ ਉੱਥੇ ਡੋਨੇਟ ਕਰ ਸਕਦੇ ਹੋ ਜਾਂ ਆਪਣਾ ਚੈੱਕ ਦੇ ਸਕਦੇ ਹੋ ਤੇ ਤੁਸੀਂ 10 ਬੰਦੇ ਇਕੱਠੇ ਹੋ ਕੇ ਇੱਕ ਕਿਸਾਨ ਦੀ ਬਾਹ ਫੜ ਸਕਦੇ ਹੋ ਕਿਉਂਕਿ ਜਿਹੜੇ ਕਿਸਾਨ ਇਫੈਕਟਡ ਹੈ ਉਹ ਲੱਖਾਂ 'ਚ ਹੈ ਜਿਹੜੇ ਦਾਨੀ ਹੋਣੇ ਉਹ ਕਰੋੜਾਂ 'ਚ ਹੋਣੇ ਚਾਹੀਦੇ ਆ ਤੇ ਜੇ 10-20 ਬੰਦਿਆਂ ਦੇ ਪਿੱਛੇ ਇੱਕ ਕਿਸਾਨ ਆਂਦਾ ਤਾਂ ਕੋਈ ਔਖਾ ਕੰਮ ਨਹੀਂ ਆਪਾਂ ਜਿਹੜੇ ਜਿਹਨਾਂ ਨੂੰ ਰੱਬ ਨੇ ਦਿੱਤਾ ਹੋਇਆ ਇਸ ਜੋਗਿਆ ਬਣਾਇਆ ਹੋਇਆ ਤੇ ਮੈਂ ਵੀ ਆਪਣੇ ਫੈਮਲੀਜ਼ ਅਡੌਪਟ ਕਰ ਰਿਹਾ ਜਿਨ੍ਹਾਂ ਦੇ ਘਰ ਬਣਾ ਰਿਹਾ ਮੈਂ ਆਪਣੀ ਤਰ੍ਹਾਂ ਘਰ ਨਹੀਂ ਲੈ ਕੇ ਜਾਊਂਗਾ ਜਿੰਨੀ ਦੇ ਸਾਰੇ ਕਿਸਾਨ ਜਿਹਨੇ ਮਜ਼ਦੂਰ ਔਰ ਜਿਹੜੇ ਆਪਣੇ ਪਿੰਡਾਂ 'ਚ ਸੰਦੇ ਕਰਨ ਵਾਲੇ ਕਿਸਾਨੀ ਤੇ ਨਿਰਭਰ ਉਹਨਾਂ ਦੇ ਜਿੰਨੇ ਦਿਰੋਂ ਆਪਣੇ ਪੈਰਾਂ ਤੇ ਨਹੀਂ ਖੜੇ ਹੋਣੇ ਤੇ ਮੈਂ ਆਪਣਾ ਪ੍ਰਣ ਕੀਤਾ ਕਿ ਪਹਿਲਾ ਮੈਂ ਜਿਹੜਾ ਸੀਐਮ ਰਲੀਫ ਫੰਡ ਵਿੱਚ ਹੁਣ ਮੈਂ ਜਿਹੜਾ ਹੈਗਾ ਆਪਣਾ ਰੰਗਲਾਪੰਜਾਬ.com ਤੇ ਜਾ ਕੇ ਡੋਨੇਸ਼ਨ ਕੀਤੀ ਹੈ ਔਰ ਮੈਂ ਬਾਕੀ ਸਭ ਨੂੰ ਵੀ ਬੇਨਤੀ ਕਰਦਾ ਕਿ ਇਸ ਵੇਲੇ ਆਪਾਂ ਇੱਕ ਵਾਰੀ ਪੰਜਾਬੀਆਂ ਦੇ ਨਾਲ ਇਸ ਵੇਲੇ ਜਿਹੜੀ ਲੋੜ ਹੈ ਉਹ ਹੈਗੀ ਹੈ ਜਿਹੜੇ ਕਿਸਾਨ ਦੀ ਫਸਲ ਮਰ ਗਈ ਆ ਉਸ ਕਿਸਾਨ ਨੂੰ ਮਜ਼ਦੂਰ ਦੀ ਔਰ ਪ੍ਰਿੰਟ ਤੇ ਜਿਹੜੇ ਹੋਰ ਜਿਹੜੇ ਦੁਕਾਨਦਾਰ ਹੈ ਜਾਂ ਜਿਹੜੇ ਦਸਤਕਾਰ ਹੈ ਉਹਨਾਂ ਦੀ ਬਾਹ ਫੜਨ ਦੀ ਲੋੜ ਹੈ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਿਹੜੀ ਸੰਗਤ ਦੇ ਵਿੱਚ ਬਹੁਤ ਤਾਕਤ ਹੁੰਦੀ ਆ ਰੱਬ ਤੋਂ ਬਾਅਦ ਦੂਜਾ ਜਿਹੜਾ ਦਰਜਾ ਉਹ ਸੰਗਤ ਦਾ ਤੇ ਸੰਗਤ ਖੜੀ ਹੋ ਖੜੀ ਹੋ ਗਈ ਔਰ ਕਰ ਰਹੀ ਆ ऑलरेडी ਬਹੁਤ ਕਰ ਰਹੀ ਆ ਕੋਈ ਕਮੀ ਨਹੀਂ ਆ ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਵਾਰੀ ਇੱਕ ਵਾਰੀ ਜੀ ਭਰ ਕੇ ਜਿਹੜਾ ਹੈਗਾ ਅਡਾਪਟ ਕਰੋ ਫੈਮਿਲੀਜ਼ ਨੂੰ ਰੰਗਲਾ ਪੰਜਾਬ .gov.in ਦੇ ਵਿੱਚ ਜਿਹੜਾ ਹੈਗਾ ਉਹਦੇ 'ਚ ਦਾਨ ਕਰੋ ਤਾਂ ਕਿ ਜਿਹੜਾ ਕਿਸਾਨਾਂ ਨੂੰ ਦੁਬਾਰਾ ਤੋਂ ਫਿਰ ਉਹਨਾਂ ਨੂੰ ਇੱਕ ਵਾਰੀ ਉਹਨਾਂ ਦੇ ਪੈਰਾਂ 'ਚ ਖੜੇ ਕਰਦੀ ਏ ਔਰ ਇਹਨਾਂ ਨੇ ਪਿਛਲੇ ਜਦੋਂ ਦੀ ਇਜਾਦ ਹੋਇਆ ਦੇਸ਼ ਉਦੋਂ ਤੋਂ ਹੁਣ ਤੱਕ ਦੇਸ਼ ਨੂੰ ਸਪੋਰਟ ਕੀਤਾ ਅੱਗੇ ਤੋਂ ਵੀ ਕਰਨਗੇ ਆਪਾਂ ਇੱਕ ਵਾਰੀ ਕਰਨਾ ਹੈ ਇਹਨਾਂ ਨੂੰ ਕੀ ਕਹਿ ਕੇ ਗਏ ਨੇ ਫਸਲ ਵੀ ਬਾਰੇ ਮੰਤਰੀ ਸਾਹਿਬ ਆਏ ਤੇ ਜੀ ਅੱਜ ਫਸਲ ਦਾ ਜਾਇਜ਼ਾ ਲਿਆ ਅਸੀਂ ਤਾਂ ਆਸ ਕਰਦੇ ਹਾਂ ਜਿਹੜਾ ਉਹ ਕਹਿ ਕੇ ਗਏ ਨੇ ਵੀ ਅਸੀਂ ਪੂਰਾ ਮੁਆਵਜ਼ਾ ਦਵਾਂਗੇ ਸਾਰੇ ਕਿਸਾਨਾਂ ਉਹਰੇ ਭਾਈਚਾਰਾ ਲਵਾਨਾ ਕਰਮੂ ਲਵਾਨਾ ਮਾਡਲ ਟਾਉਨ ਟੇਕੂ ਲਵਾਨਾ ਸਾਰੇ ਕਿਸਾਨ ਇਕੱਠੇ ਹੋਏ ਹੋਏ ਸੀਗੇ ਜੀਰੀ ਦਾ ਬਹੁਤ ਬੜਾ ਨੁਕਸਾਨ ਆ ਜਿਹੜਾ ਵਾਇਰਸ ਨੇ ਕੀਤਾ ਨਾਲ ਨਾਲ ਜਿਹੜਾ ਹਲਦੀ ਹੈ ਹਲਦੀ ਰੋਗ ਹੈ ਪੀਲਾ ਉਹ ਬਹੁਤ ਜ਼ਿਆਦਾ ਹੈ ਯਾਨੀ ਕਿਸਾਨਾਂ ਦਾ 50% ਤੋਂ ਉੱਤੇ ਕੀ ਕਈ ਦਾ 100% ਹੀ ਹੋ ਗਿਆ ਜਾਨੀ 70 60 70 80% ਨੁਕਸਾਨ ਜੀਰੀ ਦਾ ਹੋ ਗਿਆ ਸਾਰੀ ਦਾ ਉਹਦੇ ਬਾਬਤ ਕਹਿ ਕੇ ਗਏ ਨੇ ਮੰਤਰੀ ਸਾਹਿਬ ਵੀ ਹਾਂ ਅਸੀਂ ਪੂਰੀ ਉਹ ਕਰਾਂਗੇ ਫਿਰ ਅਗਲੀ ਫਸਲ ਲਈ ਵੀ ਬੇਨਤੀ ਕੀਤੀ ਉਹਨਾਂ ਨੂੰ ਵੀ ਡਾਈਆ ਜੇ ਦੁਕਾਨਾਂ ਤੋਂ ਬਾਹਰੋਂ ਲੈਣਿਆਂ ਤਾਂ ਉਹਦੀ ਬਹੁਤ ਸਮੱਸਿਆ ਹੁੰਦੀ ਹੈ ਬਹੁਤ ਉਹ ਖਰਾਬ ਮਿਲਦਾ ਉਹਦੇ ਵਿੱਚ ਨਹੀਂ ਹੋਉਂਦੀ ਵੀ ਤੁਸੀਂ ਸਾਇਟੀਆਂ 'ਚ ਵਧੀਆ ਜਿਹੜਾ ਕੁਆਲਿਟੀ ਦਾ ਡਾਈਆ ਉਹ ਉਪਲਬਧ ਕਰਾਓ ਉਹ ਵੀ ਕਹਿੰਦੇ ਨੇ ਅਸੀਂ ਪਹਿਲੇ ਆਧਾਰ ਤੇ ਕੰਮ ਕਰਾਂਗੇ ਬਾਕੀ ਆਸ ਤਾਂ ਬਹੁਤ ਹੈ ਹੁਣ ਅੱਗੇ ਜਦੋਂ ਇਹ ਪੂਰੀ ਹੋਊਗੀ ਤਾਂ ਉਹ ਗੱਲ ਬਾਰੇ ਫੇਰ ਦੱਸਿਆ ਜਾਊਗਾ ਵੀ ਕਿਵੇਂ ਆ ਜਾਨੀ ਕਿ ਅਸੀਂ ਬੇਨਤੀ ਕਰਦੇ ਹਾਂ ਮੰਤਰੀ ਸਾਹਿਬ ਨੂੰ ਅ ਬਲਵੀਰ ਸਿੰਘ ਜੀ ਨੂੰ ਵੀ ਆਪਦੇ ਹਲਕੇ ਦਾ ਹੁਣ ਤੇ ਚਲੋ ਉਹਨਾਂ ਨੇ ਸਾਰਾ ਪੰਜਾਬ ਦੇਖਣਾ ਲੇਕਿਨ ਆਪਣਾ ਨਾਬਾ ਤਹਿਸੀਲ ਹੈ ਜਿਹੜਾ ਆਰ ਪਟਿਆਲਾ ਦਿਹਾਤੀ ਦਾ ਸਾਰਾ ਹਲਕੇ ਦੇ ਪਿੰਡ ਨੇ ਜਿਹੜੇ ਬਹੁਤ ਨੁਕਸਾਨ ਜਿੰਨੇ ਹੜ੍ਹ ਦੀ ਰੋਕ ਕਰਕੇ ਔਰ ਆਪ ਚਾਇਨਾ ਵਾਇਰਸ ਹੈ ਜਿਹੜਾ ਉਹਦੇ ਕਰਕੇ ਇਸ ਤਰ੍ਹਾਂ ਦੇਖਦੇ ਹਾਂ ਕਿਸਾਨਾਂ ਨੂੰ ਜਿਹੜੀ ਅੱਗ ਅੱਗ ਵੀ ਲਾਉਣ ਬਾਰੇ ਵੀ ਸ਼ਕਤੀ ਕੀਤੀ ਆਈ ਹੈ ਇਹ ਵੀ ਜੋ ਸ਼ਕਤੀ ਕਰੀ ਜਾਂਦੀ ਹੈ ਅੱਗ ਲਾਉਣ ਬਾਰੇ ਬਹੁਤ ਕਿਸਾਨਾਂ ਲਈ ਬਹੁਤ ਹੀ ਔਖਾ ਸਮਾਂ ਹੈ ਅੱਗ ਆਪਦਾ ਆਪਦਾ ਤਰਕ ਦਿੰਦੇ ਨੇ ਜਿਹੜੇ ਸੁਪਰੀਮ ਕੋਰਟ ਨੇ ਦਿੱਤਾ ਵੀ ਇਹਦੇ ਨਾਲ ਉਹ ਹੁੰਦਾ ਪ੍ਰੋਡੂਸ਼ਨ ਦੀ ਗੱਲ ਲੇਕਿਨ ਜਿਹੜਾ ਕਿਸਾਨਾਂ ਦਾ ਮੰਨਣਾ ਵੀ ਜਿਹੜਾ ਇਹ ਵਾਇਰਸ ਹੋਇਆ ਹੈ ਇਹ ਅੱਗ ਪਿਛਲੀ ਵਾਰੀ ਹਾਫ ਅੱਧੀ ਮੰਗ ਘੱਟ ਲੱਗੀ ਆ ਉਹਦੇ ਕਾਰਨ ਇਹ ਵਧਿਆ ਇਹਦੇ ਨਾਲ ਇਹ ਵੀ ਆ ਵੀ ਇਹ ਜੋ ਸੇਕ ਨਾ ਇਹ ਜਿਹੜੇ ਵਾਇਰਸ ਨੇ ਜਰਸੀਮੇ ਮਰਦੇ ਨੇ ਮਰ ਕੇ ਫਿਰ ਉਸੋ ਕਿਸਾਨਾਂ ਦਾ ਇਹ ਮੰਨਣਾ ਵੀ ਇਹਦੇ ਨਾਲ ਇੱਕ ਘਟਦਾ ਜੈਨਾਬੈਰ ਸਜੋ ਹੁਣ ਜੇ ਪਿਛਲੀ ਵਾਰੀ ਆ ਵੀ ਜੇ ਐਤ ਕੀ ਜਮੀ ਨਹੀਂ ਲੱਗਣ ਦੇਣੀ ਅਗਲੀ ਵਾਰ ਇਹ ਹੋਰ ਜਾਦੇ ਵਧੂਗਾ ਕਿਸਾਨਾਂ ਚ ਬਹੁਤ ਡਰ ਆ ਇਹ ਗੱਲ ਦਾ ਤੇ ਪੀਲਾ ਤਾਂ ਚਲੋ ਤੇਲੇ ਦਾ ਵੀ ਬਹੁਤ ਬੜਾ ਟੈਗ ਆ ਮੂੰ ਤਾਂ ਫੁੱਲ ਮਲਾ ਕੇ ਜੀਰੀ ਐਤ ਕੀ ਤੁਸੀਂ ਇਹ ਮੰਨ ਕੇ ਚੱਲੋ ਵੀ ਜੀਰੀ ਦਾ ਕਿਸਾਨਾਂ ਦੇ ਪੱਲੇ ਪੈਣ ਨੂੰ ਕੁਝ ਲੱਗਦਾ ਨਹੀਂ ਵੀ ਕੁਝ ਪੱਲੇ ਪਊਗਾ ਬਹੁਤ ਹੀ ਘਾਟੇ ਜਨੇ ਨਰਾਸ਼ ਨੇ ਕਿਸਾਨ ਵੀ ਕੀ ਕੀਤਾ ਜਾਵੇ ਕਿੰਨੀਆਂ ਕਿੰਨੀਆਂ ਸਪਰੇਹਾਂ ਮਹਿੰਗੀਆਂ ਲੋਕਾਂ ਨੇ ਕਰ ਲੀਆਂ ਪਰ ਕੋਈ ਉਹ ਨਹੀਂ ਹੋ ਰਿਹਾ ਕੋਈ ਉਮੀਦ ਆ ਕਿਸਾਨਾਂ ਨੂੰ ਕੀ ਸਰਕਾਰ ਬਾਹ ਫੜੂਗੀ। ਦੇਖੋ ਉਮੀਦ ਤਾਂ ਹੈਗੀ ਹੈ ਜੀ ਜੇ ਉਮੀਦ ਕਰਕੇ ਜੀ ਵੀ ਜੇ ਕਿਸਾਨਾਂ ਦੀ ਬਾਹ ਫੜਨਗੇ ਤਾਂ ਹੀ ਕਿਸਾਨ ਬਚੂਗਾ ਨਹੀਂ ਤਾਂ ਕਿਸਾਨ ਡੁੱਬਿਆ ਪਿਆ ਕਰਜ਼ੇ ਚ ਹੋਰ ਥੱਲੇ ਜਾਊਗਾ ਉਹਦਾ ਆਰਥਿਕ ਪੱਖੋਂ ਸਾਰੇ ਬਹੁਤ ਮੰਦੀ ਹਾਲਤ ਚ ਹੈ ਕਿਸਾਨ ਐ ਇਸ ਟਾਈਮ। ਅੱਜ ਮੰਤਰੀ ਸਾਹਿਬ ਆਏ ਤੇ ਓਡੇ ਘੇਟ। ਹਾਂ ਜੀ ਮੰਤਰੀ ਸਾਹਿਬ ਆਏ ਨੇ ਦੇਖ ਕੇ ਗਏ ਨੇ ਜੀ। ਇਹਦੇ ਤੇ ਅਸੀਂ ਦੋ ਸਪਰੇਹਾਂ ਕਰਦੇ ਹਾਂ ਜੀ। ਪਰ ਬਿਲਕੁਲ ਤੁਸੀਂ ਦੇਖਦੇ ਹੋ ਫਰਕ ਜਮਾਣੀ ਪਿਆ ਹੈਗਾ ਸਾਰਾ ਖੇਤ ਤੇ ਖਰਾਬ ਆਈ ਸਾਡਾ ਸਾਡੇ 3 ਕਿਲੇ ਜਮੇ ਹੀ ਖਰਾਬ ਨੇ ਜੀ ਇਹਨੂੰ ਲੱਗਦਾ ਇਹਦੇ ਵਿੱਚ ਮੈਨੂੰ ਲੱਗਦਾ ਜਮਾ ਹੀ ਜਿਰੀ ਨਹੀਂ ਹੋਣੀ ਇਹ 3 ਕਿਲੇ ਚੋ ਜੀ ਸਰਕਾਰ ਸਰਕਾਰ ਤੋਂ ਆਸ ਹੈ ਜੀ ਹਾਂ ਜੀ ਸਰਕਾਰ ਤੋਂ ਆਸ ਹੈਗੇ ਦੇਖੋ ਕੀ ਬਣਦਾ ਜੈ ਜੈ ਲੈ ਗਈ ਦੇਖ ਗਈ ਰਿਖਾ ਵਾਏ ਨੇ ਇਸ ਪਾਸੋਂ ਦੇਖਿਆ ਹੈ ਅੱਜ ਸਾਡੇ ਪਿੰਡ ਜੀ ਡਾਕਟਰ ਬਲਵੀਰ ਸਿੰਘ ਸਿਹਤ ਮੰਤਰੀ ਪੰਜਾਬ ਨੇ ਦੌਰਾ ਕੀਤਾ ਜੀ ਜੋ ਫਸਲ ਖਰਾਬ ਹੋਈ ਵੀ ਆ ਉਹਦਾ ਜਾਇਜ਼ਾ ਲਿਆ ਜੀ ਤੇ ਸਾਨੂੰ ਭਰੋਸਾ ਦੇ ਕੇ ਗਏ ਨੇ ਜੀ ਜੋ ਬਣਦਾ ਮੁਆਵਜ਼ਾ ਵੀ ਕਿਸਾਨਾਂ ਨੂੰ ਦਿੱਤਾ ਜਾਊਗਾ ਤੇ ਉਹ ਜਲਦ ਤੋਂ ਜਲਦ ਕਿਸਾਨਾਂ ਦੇ ਗਦਾਵਰੀ ਕਰਵਾ ਕੇ ਜੀ ਫਟਵਾਰੀ ਸਾਹਿਬ ਨੂੰ ਐਸਡੀਐਨ ਸਾਹਿਬ ਨੂੰ ਨਾਲ ਹੁਕਮ ਦੇ ਕੇ ਜੇ ਉਹ ਪਟਵਾਰੀ ਸਾਹਿਬ ਭੇਜਣਗੇ ਜੇ ਵੀ ਨਾਲ ਨਾਲ ਗਦਾਵਰੀ ਹੋਊਗੀ ਜੇ ਗਦਾਵਰੀ ਹੋ ਕੇ ਬਣਦਾ ਮੁਆਵਜ਼ਾ ਜੇ ਕਿਸਾਨਾਂ ਨੂੰ ਜਲਦ ਤੋਂ ਜਲਦੀ ਦਿੱਤਾ ਜਾਵੇਗਾ ਜੇ ਮਾਰਗ ਆ ਮਿਲ ਜਾਂਦਾ ਫਿਰ ਤਾਂ ਕਿਸਾਨਾਂ ਦੀ ਬਾਹ ਫੜਨ ਦੇ ਬਰੋਬਰ ਹੁੰਦਾ ਹਾਂਜੀ ਇਹਦੇ ਨਾਲ ਬਹੁਤ ਕਿਸਾਨਾਂ ਦੀ ਮਦਦ ਹੋਊਗੀ ਜੀ ਮਾਲੀ ਮਦਦ ਕਿਉਂਕਿ ਇਸ ਵਾਰ ਝੋਨਾ ਦਾ ਸਾਰਾ ਤਕਰੀਬਨ ਖਰਾਬ ਹੋ ਚੁੱਕਿਆ ਬਿਮਾਰੀ ਪੈ ਗਈ ਜੀ ਇਹਨੂੰ ਸਾਰਾ ਜਿਹੜਾ ਵਾਇਰਸ ਨਵਾਂ ਆਇਆ ਇਹ ਇਹਦੇ ਕਰਕੇ ਸਾਰੀ ਫਸਲ ਖਰਾਬ ਆ ਜੀ ਇਸ ਵਾਰ